ਸਾਨੂੰ ਜਾਣੂ ਕਰਵਾ ਦਿਓ, ਅਸੀਂ ਇਹ ਤੋਂ ਬਾਅਦ ਇਹ ਧਰਨੇ 'ਚ ਆਉਣੋਂ ਹਟ ਜਾਂਗੇ, ਗੱਲਾਂ ਬਾਤਾਂ ਕਰਨੋਂ ਹਟ ਜਾਂਗੇ। ਅਸੀਂ ਕਿਉਂ ਆਪਦਾ ਕੰਮ ਛੱਡ ਕੇ ਆਉਂਦੇ ਆ?
ਗ੍ਰਿਫਤਾਰ ਕਰੋਗੇ ਜਾਂ ਮੈਂ ਗ੍ਰਿਫਤਾਰ ਕਰੂੰ?
ਹਾਂ,
ਬਸ ਨਜ਼ਰਬੰਦ ਕੀਤਾ।
ਨਜ਼ਰਬੰਦ ਕਰੋ ਹਨਾ ਕਾਰਨ ਬਾਈ ਯਾਰ।
ਹੁਕਮ ਹੈ।
ਹੁਕਮ ਹੁਕਮ ਕਿਹਦਾ? ਜ਼ਕਰੀਆ ਖਾਨ ਦਾ।
ਨਹੀਂ ਨਹੀਂ, ਕੋਈ ਜ਼ਕਰੀਆ ਖਾਨ ਦਾ ਹੁਕਮ ਨਹੀਂ।
ਤੁਸੀਂ ਤਾਂ ਸਾਡੇ ਭਾਈ ਹੋ ਯਾਰ, ਰਸਤਾ ਦੇਖੋ ਤੁਸੀਂ ਹੁਣ ਜਦੋਂ ਖੜੀ ਹੋ ਕੱਲ ਦੇ ਪਰਸੋਂ ਦੇ
ਇਧਰ ਮੂਹਰੇ ਹੋ ਕੇ ਬਣਾ,
ਕਰ ਲਿਆ ਉਹਨੇ।
ਨਹੀਂ ਜਾ ਸਕਦੇ ਕਰ ਬਾਈ, ਹੁਣ ਕੀ
ਮੂਹਰੇ ਹੋ ਕੇ ਬਣਾ। ਹਾਂ, ਉਹ ਬਣਾਈ ਜਾਂਦਾ।
ਲਾ ਐਂਡ
ਕਰਾਂ ਯਾਰ?
ਆ ਜਾ, ਛੇਤੀ ਕਰ।
ਆਰਡਰ ਮੇਨਟੇਨ ਕਰਨਾ
ਲਾ ਐਂਡ ਆਰਡਰ ਮੇਨਟੇਨ ਅਸੀਂ ਕਿਹੜਾ ਬੰਬ
ਉੱਤੋਂ ਖੜ ਕੇ ਪਾ ਲਾਂਗਾ ਕਰਨਾ ਤਾਂ ਇਹ।
ਅਸੀਂ ਕਿਹੜਾ ਹੁੱਲੜਬਾਜ਼ੀ ਕਰਨੀ, ਅਸੀਂ
ਬਣਾਉਣੇ ਆ?
ਨਹੀਂ, ਲਾ ਆਪਾਂ ਨੂੰ ਇਹ ਕਹਿੰਦਾ ਵੀ ਜੇ ਕਿਸੇ ਨੇ ਧਰਨਾ ਲਾਉਣਾ ਹੋਵੇ ਇੱਕ ਥਾਂ ਵੀ ਉਹ ਰੋਕਣ, ਇਹ ਕਿਹੜੇ ਲਾ ਦੇ ਵਿੱਚ ਆ ਜੀ?
ਆਰਾਮ ਵਾਲੀ ਸ਼ਾਂਤਮਈ ਢੰਗ ਨਾਲ ਜਾਣਾ ਅਸੀਂ। ਅਸੀਂ ਰੋਸ ਕਰਨਾ, ਅਸੀਂ ਹੋਰ ਕੁਝ ਨਹੀਂ ਕਰਨਾਗਾ।
ਸਾਨੂੰ ਥੋੜਾ ਜਿਹਾ ਚਲੋ ਜਾਣਕਾਰੀ ਮਿਲ ਜੇ ਨਾ ਵੀ ਇਹ ਕਿਹੜੇ ਲਾ ਦੇ ਵਿੱਚ ਆ, ਵੀ ਜੇ ਕਿਤੇ ਕੋਈ
ਬਾਕੀ ਇੱਕ ਗੱਲ ਹੋਰ ਆਈ ਹੈ ਬਈ ਝੋਟੇ, ਇੱਕ ਗੱਲ
ਚਲੋ ਦਿਖਾਓ
ਵਿਰੋਧ ਪ੍ਰਦਰਸ਼ਨ ਕਰਨਾ ਚਾਹੁੰਦਾ ਹੈ।
ਹੋਈ ਕੱਲ, ਮੰਨ ਲਓ ਬੇਨਤੀ ਕੀਤੇ ਆਪਣੇ ਬੰਦਿਆਂ ਨੇ,
ਇਹਨਾਂ ਦੇ ਵਿੱਚ ਐ ਨਹੀਂ ਕੋਈ ਸਾਰੇ ਦੀ ਗੱਲ ਨਹੀਂ, ਇਹਨਾਂ
ਨਹੀਂ ਨਹੀਂ
ਬੁਢਲਾਡੇ ਦੇ ਬੋਹੇ ਕੁੱਟੇ।
ਤੋਂ ਝੰਡੇ ਨੇ ਹੁਕਮ ਕਰਤਾ ਸੀ ਉੱਥੇ।
ਨਹੀਂ ਨਹੀਂ,
ਹਲੇ ਪੱਕਾ ਕਨਫਰਮ ਨਹੀਂ ਬਾਬਾ ਜੀ।
ਕਨਫਰਮ ਕਰੋ ਆਪਣੇ ਗ੍ਰੰਥੀ ਨੇ ਵੀ ਹਮਲਾ ਹੋਇਆ ਰਾਤ।
ਬਾਬਾ ਤੂੰ ਨਾਲ ਖੜ ਜਾ, ਤੂੰ ਵੀਡੀਓ ਫੋਨ ਫੜਾ ਦੇ ਮੈਨੂੰ।
ਆਪਾਂ ਲਾ ਦਾ ਤਾਂ ਪਤਾ ਕਰ ਲਈ, ਆਪਾਂ ਨੂੰ ਨਹੀਂ ਪਤਾ ਹੈਗਾ।
ਆ ਜਾਓ, ਆ ਜਾਓ, ਉਰੇ ਖੜ।
ਹਾਂਜੀ ਸਰ ਜੀ, ਵੀ ਕਿਹੜੇ ਲਾ ਦੇ ਥਰੂ ਕਰ ਰਹੇ ਹੋ ਜੀ ਸਾਨੂੰ?
ਵੀ ਤੁਸੀਂ
ਹੁਣ ਨਜ਼ਰਬੰਦ ਕਰੋਗੇ?
ਨਜ਼ਰਬੰਦ ਕੀਤਾ।
ਹਾਊਸ ਅਰੈਸਟ ਕਰੋ।
ਫਿਰ ਬਸ ਠੀਕ ਆ, ਤਾਂ ਜੀ ਇਹਦੇ ਆਪ ਦੀ ਜਗ੍ਹਾ ਹੀ ਆ, ਖੜੇ ਰਹਿਣ ਦਿਓ ਸਾਨੂੰ।
ਆ ਬਈ ਸਾਡਾ ਚੱਲਦਾ ਚੱਲਦਾ।
ਜੇ ਅਸੀਂ ਹੁਣ ਇੰਨਾ ਵੀ ਨਾ ਦੇਖੋ, ਇੰਨਾ ਵੀ ਨਾ ਐ ਕਰੋ ਵੀ ਸਾਨੂੰ ਜਮਾ ਅੰਦਰ ਵਾੜ ਕੇ ਬਾਹਰ ਡਾਲੋ। ਇੱਥੇ ਬੈਠੇ ਆ, ਇਹ ਇੰਨਾ ਧੱਕਾ ਨਾ ਕਰੋ, ਕਿਉਂਕਿ ਫਿਰ ਇਹ ਵੀ ਸਾਡੇ ਸੂਲਾਂ ਤੋਂ ਫਿਰ ਉਲਟੀ ਹੋਊਗਾ।
ਨਹੀਂ, ਜੇ ਕੱਲ ਨੂੰ ਇਹ ਝੰਡਾ ਐ ਕਹਿੰਦੇ ਗੋਲੀਆਂ ਮਾਰੂ, ਸਿੱਖਾਂ ਦੇ ਡੰਬ ਦਿਓਗੇ?
ਫਿਰ ਹੋਰ ਵੀ ਕੱਲਾ ਸਾਨੂੰ ਹੀ ਕੱਲਾ ਸਾਨੂੰ ਕੱਲਾ ਸਾਨੂੰ ਹੀ ਰੋਕਿਆ ਗਿਆ ਕਿ ਸਭ ਨੂੰ?
ਡੰਬਣਗੇ, ਪਹਿਲਾਂ ਨਹੀਂ ਡੰਬੇ।
ਕੱਲਾ ਹੋਰ ਬੰਦੇ ਪਹੁੰਚਣਗੇ ਉੱਥੇ?
ਜਥੇ
ਹੋਰ ਲੀਡਰ ਪਹੁੰਚਣਗੇ
ਹੋਰਾਂ ਦਾ ਸਾਨੂੰ ਕੁਝ ਨਹੀਂ ਪਤਾ, ਕੋਈ ਗੱਲ ਨਹੀਂ, ਤੁਹਾਨੂੰ ਨਜ਼ਰਬੰਦ ਕੀਤਾ
ਕਿ ਸਪੈਸ਼ਲ ਕੱਲਾ ਮੈਂ ਹੀ?
ਨਹੀਂ, ਇਹ ਪਤਾ ਕੀ ਗੱਲ ਹੈ ਬਾਈ,
ਹੋਇਆ।
ਸਿੱਖੀ ਦੀ ਗੱਲ ਆ, ਸਿੱਖੀ ਦੀ ਗੱਲ ਆ।
ਇਹ ਸਿੱਖੀ ਦੀ ਗੱਲ ਹੈ, ਸਿੱਖੀ ਤੋਂ ਚੁੱਭਦੇ ਆ ਸਾਰੇ, ਹੋਰ ਕਿਸੇ ਲਾਲ ਲੀਰ ਨੂੰ, ਕਿਸੇ ਹਰੇ ਝੰਡੇ ਵਾਲੇ ਨੂੰ, ਕਿਸੇ ਨੂੰ ਨਹੀਂ ਕਰਦੇ।
ਚਲ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਪਰ ਇੱਕ ਇੰਨਾ ਵੀ ਤੁਹਾਡੇ ਮਾਇਆ ਮੈਂ ਮੂਹਰੇ ਫਾਲ ਨਹੀਂ ਪੁੱਗਦੀ, ਪਰ ਫਾਲ ਪੁੱਗਣ ਲਾਉਂਗੇ, ਇੱਕ ਦਿਨ ਆਊਗਾ, ਲਿਆਊਗਾ ਸੱਚੇ ਪਾਤਸ਼ਾਹ ਤੇਰਾ।
ਬਹਿ ਜਾ ਪਰਵਿੰਦਰ।
ਚਲੋ ਆਜੋ ਬਾਬਾ।
ਤੁਸੀਂ ਅੰਦਰ ਵਗ ਜਾਓ, ਬਸ ਇੰਨਾ ਉਹ ਕਰਨਾ ਸੀ, ਉਹਨੇ ਕਰ ਲਿਆ। ਕੋਈ ਨਹੀਂ ਜਾ ਸਕਦਾ ਜਨਾਬ।
ਆ ਦੇਖੋ, ਸ਼ਰੇਆਮ ਪ੍ਰਸ਼ਾਸਨ ਦਾ ਇੱਥੋਂ ਤੱਕ ਹੁਕਮ ਆ, ਕਹਿੰਦੇ ਤੁਹਾਨੂੰ ਬਾਹਰ ਤੱਕ ਪੈਰ ਵੀ ਨਹੀਂ ਪਾਉਣ ਦੇਣਾ।
ਹਾਂ ਤਾਂ ਨਾ
ਤੁਸੀਂ ਤਾਂ ਖੜੇ ਰਹੋ, ਤੂੰ ਰਿਆ ਬਾਬਾ, ਗੱਲ ਸੁਣੀ ਮੇਰੀ।
ਆਪਾਂ ਖੜੇ ਆ, ਚੱਲ ਸਾਨੂੰ ਜਾਣੂ ਕਰਵਾ ਦਿਓ, ਅਸੀਂ ਇਹ ਤੋਂ ਬਾਅਦ ਇਹ ਧਰਨੇ 'ਚ ਆਉਣੋਂ ਹਟ ਜਾਂਗੇ, ਗੱਲਾਂ ਬਾਤਾਂ ਕਰਨੋਂ ਹਟ ਜਾਂਗੇ। ਅਸੀਂ ਕਿਉਂ ਆਪਦਾ ਕੰਮ ਛੱਡ ਕੇ ਆਉਂਦੇ ਆ? ਸਾਨੂੰ ਇਹ ਦੱਸ ਸਕਦੇ ਹੋ ਤੁਸੀਂ ਕਿਹੜਾ ਸੰਵਿਧਾਨਿਕ ਹੱਕ ਆ ਜਿਹੜਾ ਅਸੀਂ ਆਪਦੀ ਗੱਲ ਰੱਖਣ ਖਾਤਰ ਕਿਤੇ ਧਰਨਾ ਦਿੰਨੇ ਆ?
ਸੰਵਿਧਾਨਿਕ ਹੱਕਾਂ ਦੇ ਡਾਕਾ ਸਿੱਧੇ ਤੌਰ ਤੇ ਇਹ।
ਪੰਜ ਸਾਲ ਰੱਜ ਕੇ ਚਿੱਟਾ ਪੀਤਾ, ਰੱਜ ਕੇ ਵੇਚਿਆ, ਕਦੇ ਪੁਲਿਸ ਨੇ ਟੱਚ ਵੀ ਨਹੀਂ ਕੀਤਾ।
ਚਲੋ ਸਿੰਘੋ,
ਆ ਜਾਓ ਬਾਬਾ।
ਉਦੋਂ ਬਾਅਦ ਚੌਦਾਂ ਵਾਰੀ ਘਰੇ ਪੁਲਿਸ ਆ ਵੜੀ ਸਾਡੀ।
ਅੰਦਰ ਆਇਓ,
ਹਾਂ, ਚਲੋ ਬਾਬਾ ਆ ਜਾ, ਤਾਹਾਂ ਕਰਦਾ ਗੱਲਬਾਤ, ਆ ਜਾਓ
ਅੰਦਰ ਆ ਜਾਓ।
ਬਾਬਾ ਜੀ, ਆ ਜਾਓ।
ਇਹਨਾਂ ਨੇ ਪਹਿਲਾਂ ਵੀ ਆਪਦੇ ਆਪਦੇ ਭਾਈ ਲੜਵਾਏ ਸੀ, ਗੱਲ ਹੁਣ ਵੀ ਉਹੀ ਹੋ ਰਹੀ ਆ, ਆਪਦੇ ਆਪਦਿਆਂ ਨੂੰ ਲੜਵਾਉਣ ਦੀ ਗੱਲ ਹੋ ਰਹੀ ਆ।
ਇਹ ਫਿਰ ਕਿੰਨਾ ਕੁ ਚਿਰ ਇਸ ਲੋਕ ਸਾਰੇ ਪੰਜਾਬ ਨੂੰ ਰੋਕ ਕੇ ਰੱਖੂਗਾ? ਤੁਸੀਂ ਵੀ ਬਾਨਵੇਂ ਕਿਹਨੇ ਜਿੱਤੇ ਆਏ ਨੇ?
ਇਹ
ਜਿੰਨੀਆਂ ਆਵਾਜ਼ਾਂ ਦਬਾਉ ਆਉ ਦਬਾਉਣ।
ਬਾਬਾ ਲਾਲ ਆਊਟ ਫਿਰ ਚਿੱਟੇ ਦੇ ਵੀ ਹੋਵੇ ਨਾ।
ਤੁਹਾਡੇ ਪਰਿਵਾਰਾਂ ਨੇ ਵੀ ਸਾਡੇ ਪਰਿਵਾਰ ਨੂੰ ਬਾਨਵੇਂ ਜਿੱਤੇ ਆਏ ਨੇ। ਇਹ ਕਿੰਨਾ ਕੁ ਚਿਰ ਪੰਜਾਬ ਦੀ ਆਵਾਜ਼ ਨੂੰ ਥੰਮ ਕੇ ਰੱਖੂਗਾ?
ਇਹ ਲਾ ਐਂਡ ਆਰਡਰ ਦਾ ਹੀ ਪਤਾ ਤਾਂ ਕਰ ਲਈਏ, ਸਾਨੂੰ ਪਤਾ ਨਹੀਂ ਹੈਗਾ, ਅਸੀਂ ਤਾਂ ਕਰਕੇ ਕਹਿੰਦੇ ਤੁਸੀਂ ਪ੍ਰਸ਼ਾਸਨ ਹੋ।
ਆ ਚੱਲੀ ਜਾਂਦੇ ਲਾਈਵ ਯਾਰ, ਕੁਛ ਨਹੀਂ ਹੁੰਦਾ।
ਉਹ ਕਿਹੜਾ ਲਾ ਐਂਡ ਆਰਡਰ ਆ ਜਿਹੜਾ ਇਹ ਕਹਿੰਦਾ ਵੀ
ਮਾੜਾ ਜਿਹਾ ਆਪਣੇ ਸਿੰਘਾਂ ਨੂੰ ਕਹਦੇ ਜਾਬ ਤੇ ਰਹਿਣ
ਠੀਕ ਹੈ,
ਤੁਸੀਂ ਕਿਤੇ ਧਰਨਾ
ਸਾਹਮਣੇ, ਇਹਨਾਂ ਦਾ
ਨਾ ਨਾ, ਕੋਈ ਚੱਕਰ
ਨਹੀਂ ਦੇ ਸਕਦੇ,
ਕਸੂਰ ਇਹਨਾਂ ਦਾ ਕੋਈ ਕਸੂਰ ਨਹੀਂ,
ਨਹੀਂ,
ਤੁਹਾਨੂੰ ਘਰੇ
ਫੜ ਕੇ ਰੱਖ
ਸਾਰੇ
ਨਜ਼ਰਬੰਦ ਕਰਦੇ ਆ? ਇੰਨਾ ਤਾਂ ਸਾਨੂੰ
ਆ ਫੜੀ।
ਜਾਬਤੇ ਚ।
ਜਾਣਕਾਰੀ ਦੇ ਦਿਓ ਜੀ, ਹੱਥ
ਇਹ
ਚਲੋ ਬਾਈ,
ਬੰਨ ਕੇ ਬੇਨਤੀ ਆ ਸਾਨੂੰ।
ਲੋ- ਇਹ ਤਾਂ ਡਿਕਟੇਟਰ ਹੋ ਗਈ, ਇਹ ਲੋਕ ਰਾਜ ਨਹੀਂ ਰਿਹਾ।
ਆਪਾਂ ਅੱਜ ਆਪਾਂ ਅੱਜ ਵਾਲੇ ਗੱਲ ਤੇ ਕਰੋ ਕੱਲੀ, ਉਹ ਆਪਣਾ ਅੱਗੇ amritpal ਵਾਲੀ ਗੱਲ ਤੇ ਬਸ ਦੋ ਗੱਲਾਂ ਤੇ ਕਰੋ।
ਅਸੀਂ ਜਾਣਾ ਚਾਹੁੰਦੇ ਆ ਧਰਨੇ ਦੇ ਵਿੱਚ, ਪਰ ਅਨੁਸ਼ਾਸਨ।
ਬਸ ਕਰੋ। ਆ ਜਾ ਹੁਣ ਬਾਈ ਐਸਐਚਓ ਸਾਹਿਬ, ਤੂੰ ਤਾਂ ਮੇਨ ਅਫਸਰ ਤੂੰ ਐ ਹੁਣ।
ਆ ਜਾਓ ਜੀ, ਸਾਨੂੰ ਲਾ ਐਂਡ ਆਰਡਰ ਜਿਹੜਾ ਆਇਆ ਜੀ ਉਹਦੇ ਬਾਰੇ ਜਾਣਕਾਰੀ ਦੇ ਦਿਓ।
ਰੀਤੀਆਂ ਤਾਂ ਵੱਡੀਆਂ ਤੇਰੇ ਨੇ ਇਹਨਾਂ ਤੋਂ ਸੱਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੋ ਜਾਵੇ ਸੀਤਾ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
Punjab ਸਰਕਾਰ Punjab ਸਰਕਾਰ।
ਮੁਰਦਾਬਾਦ, ਮੁਰਦਾਬਾਦ।
ਪਰਵਿੰਦਰ, ਅੱਜ ਫੇਰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ, ਕੀ ਹੋਏਗਾ?
ਮੈਂ ਅੱਜ ਦਾ ਨਹੀਂ ਕਰਿਆ ਹੋਇਆ ਬਾਈ, ਮੈਨੂੰ ਤਿੰਨ ਦਿਨ ਹੋ ਗਏ ਜੱਜੇ ਦਾ ਧੂਰੀ ਪ੍ਰੋਗਰਾਮ ਸੋਚਦੇ ਨਜ਼ਰਬੰਦ ਹੀ ਹੈ। ਜੇ ਮੈਂ ਜਾਣਾ ਹੁਣ ਇਹ ਵੀ ਆਪਦੇ ਬੰਦੇ ਨੇ, ਇਹਨਾਂ ਨੂੰ ਵੀ ਹੁਕਮ ਆ ਉੱਪਰੋਂ ਲੰਘਣ। ਜੇ ਮੈਂ ਲੰਘਣਾ ਹੁੰਦਾ, ਲੰਘਣ ਦੀ ਕੋਸ਼ਿਸ਼ ਕਰਦਾ, ਫਿਰ ਵੀ ਲੰਘਣ ਦੇਣਾ ਸੀ। ਕੋਸ਼ਿਸ਼ ਕਰੀ ਬਹੁਤ। ਹੁਣ ਜਦੋਂ ਇੰਟੈਲੀਜੈਂਸੀ ਮਗਰ ਪਾਉਣੀ, ਪੁਲਿਸ ਮਗਰ। ਹੁਣ ਭਾਈ ਇਹ ਆਹੀ ਕੰਮ ਕਰਨ, ਮੈਂ ਇਹਨਾਂ ਦੇ ਠੀਕ ਹੈ, ਬਹੁਤ ਵਧੀਆ ਕੰਮ ਕਰਾਉਣਾ, ਸਾਨੂੰ ਰੋਕ ਕੇ ਨਸ਼ੇ ਵਾਲਿਆਂ ਨੂੰ ਕਿਉਂ ਨਹੀਂ ਰੋਕਦੇ ਯਾਰ? ਇਹ ਮੇਰੇ ਭਰਾ ਨੇ, ਇਹਨਾਂ ਨੂੰ ਅੱਜ ਉੱਪਰੋਂ ਹੁਕਮ ਆ ਗਿਆ ਮੈਨੂੰ ਰੋਕਣ ਦਾ। ਅਸੀਂ ਇੰਨੇ ਬੰਦੇ ਰੋਕ ਲਏ, ਨਸ਼ੇ ਵਾਲਿਆਂ ਨੂੰ ਇਹ ਵੀਰ ਕਾਹਤੋਂ ਨਹੀਂ ਰੋਕਦੇ? ਨਸ਼ਾ ਵਿਕੀ ਜਾਂਦਾ। ਅੱਜ ਮੈਂ ਹੁਣ ਲਿਆ ਕੇ ਦਿੰਦਾ ਨਸ਼ਾ ਇਹਨਾਂ ਨੂੰ, ਇਹ ਫੜਨਗੇ ਨਸ਼ੇ ਵਾਲਿਆਂ ਨੂੰ। ਚਲੋ ਮੈਂ ਇਹਨਾਂ ਨਾਲ ਹੀ ਜਾਂਦਾ, ਨਸ਼ਾ ਦਵਾਉਣਾ ਹੈਗਾ। ਜਵਾਰ ਕਿਉਂ ਦਵਾਉਣਾ? ਇੱਥੋਂ ਦਵਾਉਣਾ, ਲਵੀ ਤੋਂ ਬਾਅਦ ਨਾ ਪੰਜ ਮਿੰਟਾਂ 'ਚ ਵੀ ਨਸ਼ਾ ਰੋਕ ਦੇਣਾ ਐ, ਅਸੀਂ ਖੁਸ਼ ਐ, ਅਸੀਂ ਜਿੰਦਾਬਾਦ ਐ। ਫਿਰ ਸਰਕਾਰ ਇਹਨਾਂ ਨੂੰ ਨਸ਼ਾ ਰੋਕਣ ਨੂੰ ਹੁਕਮ ਕਾਹਤੋਂ ਨਹੀਂ ਕਰਦੀ? ਅੱਜ ਭਗਵੰਤ ਮਾਨ ਦੀ ਕੋਠੀ ਦਾ ਘਰਾ ਸੀ, ਬਹੁਤ ਲੋਕਾਂ ਨੇ ਜਾਣਾ ਸੀ। ਕੀ ਹੁੰਦਾ ਸੀ? ਉਹ ਕੋਠੀ ਗਿਰ ਜਾਂਦੀ। ਹੋਰ ਵੀ ਤਾਂ ਲੀਡਰ ਹੋਏ ਨੇ ਪੁਰਾਣੇ, ਕਹਿੰਦੇ ਸੀ ਬਹਿ ਜਾਓ ਭਾਈ, ਲਾ ਲਓ ਧਰਨਾ, ਮਟਰ ਪਨੀਰ ਦੀ ਸਬਜ਼ੀ ਦੇ ਜਾਂਗੇ। ਉਹ ਵੀ ਤਾਂ ਲੀਡਰ ਹੀ ਸੀ। ਇਹਨੂੰ ਕੀ ਡਰ ਹੋ ਗਿਆ? ਲੋਕ ਜਾਂਦੇ ਉੱਥੇ ਬਹਿ ਜਾਂਦੇ, ਇੱਕ ਪਾਸੇ ਜਾ ਕੇ ਬਹਿਣ ਦਿੰਦਾ ਇਹ। ਫਿਰ ਇਹਨਾਂ ਨੂੰ ਇਹਨੂੰ ਲੋਕਾਂ ਦੇ ਫਤਵੇ ਤੋਂ ਡਰ ਹੋ ਗਿਆ।
ਨਹੀਂ, ਇਹਦੀ ਆਪ ਦੀ ਪੁੱਗਦੀ ਨਹੀਂ, ਇਹ ਦਿੱਲੀ ਮਗਰ ਚੱਲਿਆ ਹੋਇਆ ਦਿੱਲੀ ਦਾ।
ਹਾਂ, ਇਹ ਜਾਂ ਤਾਂ ਹੁਣ ਇਹ ਜਿਹੜਾ ਹੈ ਜਾਂ ਜ਼ੁਲਮ ਕਰੀ ਜਾਂਦਾ, ਸਾਰੇ ਬੋਲਾਂਗੇ, ਇਹ ਇਹ ਜਾਂ ਜ਼ੁਲਮ ਕਰੀ ਜਾਂਦਾ, ਮੈਨੂੰ ਲੱਗਦਾ ਇਹਦੇ ਆਪ ਦੇ ਵੱਸ 'ਚ ਹੈ ਨਹੀਂ ਕੰਮ। ਦਿੱਲੀ ਦੇ ਹੁਕਮ ਨੇ ਇਹ। ਦਿੱਲੀ, ਮੈਨੂੰ ਲੱਗਦਾ ਦਿੱਲੀ ਦੇ ਅੰਡਰ ਹੋ ਗਿਆ ਸਾਰਾ ਕੁਝ। ਦਿੱਲੀ ਵੀ ਨਹੀਂ, ਬੀਜੇਪੀ ਦੇ ਅੰਡਰ ਸਾਰਾ ਕੁਝ ਮੇਰੇ ਹਿਸਾਬ ਨਾਲ। ਉਹ ਹਿਲਾਉਂਦੀ ਆ ਤੁਣਕਾ, ਉਹ ਦਿੰਦੀ ਆ ਹੁਕਮ। ਆਮ ਬੰਦੇ ਦਾ ਕੋਈ ਕਸੂਰ ਨਹੀਂ ਹੈਗਾ, ਆਮ ਲੋਕਾਂ ਦਾ ਕੋਈ ਕਸੂਰ ਨਹੀਂ ਹੈਗਾ, ਇਹਨਾਂ ਦਾ ਵੀ ਕੋਈ ਕਸੂਰ ਨਹੀਂ। ਇਹਨਾਂ ਨੇ ਡਿਊਟੀਆਂ ਵਜਾਉਣੀਆਂ, ਆਪਣੀ ਭਰਾ ਇੱਕ ਸ਼ਹਿਰ 'ਚ ਰਹਿਣਾ, ਸਾਰੀ ਉਮਰ ਪੜ੍ਹਨਾ। ਬਟ ਮੇਰੀ ਇਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਬਾਈ ਜੇ ਤੁਸੀਂ ਨਸ਼ੇ ਖਿਲਾਫ ਹੀ ਐਂ ਕੰਮ ਕਰ ਦੋ, ਮੈਂ ਖੁਸ਼ ਹਾਂ। ਸਿਟੀ ਟੂ ਵਨ ਚੋਂ ਆ ਬਾਈ ਐਸਐਚਓ ਛੁੱਟੀ ਸੀ, ਉਹਦੇ ਇੱਕ ਮੁਲਾਜ਼ਮ ਨੇ ਕਿਹਾ ਹੈਗਾ, ਜਿਹਦੇ ਪੀਤੀ ਫੜ ਕੇ ਫੜਾਇਆ ਵੀ ਤੁਸੀਂ ਝੋਟੇ ਨੂੰ ਕੁੱਟ ਕੀ ਆ ਜਾਓਗੇ ਯਾਰ। ਮੈਂ ਉਹ ਛੇਤੀ ਸਾਹਮਣੇ ਲੈ ਕੇ ਆਉਂ ਤੇਰੇ ਸਾਹਮਣੇ। ਰੋਜ਼ ਨਸ਼ਿਆਂ ਵਾਲੇ ਫੜੀ ਜਾਂਦੇ ਆਪਾਂ, ਕਿੱਡਾ ਕਿੱਡੇ ਜ਼ਖੀਰੇ ਫੜ ਲਏ ਹਨਾ। ਆ ਜਾ ਭਾਈ।
ਵਾਹਿਗੁਰੂ ਖਾਲਸਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਰਵਿੰਦਰ, ਤੇਰੇ ਵਾਂਗ ਹੋਰ ਵੀ ਬਹੁਤ ਸਾਰੇ ਜਿਹੜੇ ਆਗੂਆਂ ਨੇ ਅੱਜ ਉੱਥੇ ਜਾਣਾ ਸੀ, ਉਹਨਾਂ ਨੂੰ ਵੀ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ, ਇਕੱਲੇ ਤੈਨੂੰ ਨਹੀਂ।
ਓ ਯਾਰ ਨਸ਼ੇ ਨੂੰ ਨਜ਼ਰਬੰਦ ਕਰ ਦੇਣਾ, ਲੋੜ ਹੀ ਨਹੀਂ ਕਿਸੇ ਚੀਜ਼ ਦੀ, ਕੱਲੇ ਨਸ਼ੇ ਨੂੰ ਨਜ਼ਰਬੰਦ ਕਰਨਾ
ਕੀ ਇਹ ਇਸ ਤਰ੍ਹਾਂ ਜਿਹੜਾ ਨਜ਼ਰਬੰਦ ਕਰਨ ਨਾਲ ਜਿਹੜਾ ਅੱਜ ਉੱਥੇ ਇਕੱਠ ਆ ਉਹ ਹੋਣਾ ਨਹੀਂ?
ਹੈ। ਇਕੱਠ ਤਾਂ ਯਾਰ ਅੱਜ ਨਹੀਂ ਹੋ, ਕੱਲ ਨੂੰ ਹੋ ਜੂ, ਆਪੇ ਲੰਘ ਜਾਂਗੇ। ਕਿੰਨੇ ਦਿਨ ਰੋਕੀ ਰੱਖਣਗੇ? ਇਕੱਠ ਤਾਂ ਹੋ ਕੇ ਰਹੂਗਾ। ਇਹ ਇਕੱਠ ਤਾਂ ਹੋਣੀ ਹੋਣਾ, ਇੱਕ ਦਿਨ ਨਹੀਂ ਹੋਣੂ, ਦੋ ਦਿਨ ਨਹੀਂ ਹੋ, ਤਿੰਨ ਦਿਨ ਨਹੀਂ ਹੋ, ਕਿੰਨੇ ਕੁ ਦਿਨ ਫਲੱਡ ਨੂੰ ਰੋਕੀ ਰੱਖਣਗੇ? ਹਾੜੀ ਆ ਗਿਆ ਜਦੋਂ, ਬੇਗ ਹੀ ਆ ਗਿਆ, ਨਹੀਂ ਉਹਨੂੰ ਛੱਡ ਦੂਗਾ।
ਨਹੀਂ ਉਹਨੂੰ ਛੱਡ ਦੂ। ਅੱਜ ਸੱਤ ਪਰਚਿਆਂ ਦੀ ਹੋਰ ਤਿਆਰੀ ਹੈ। ਅੱਜ ਜੇ ਇਕੱਠ ਨਾ ਹੋਇਆ ਉੱਥੇ ਸੱਤ ਪਰਚੇ ਹੋਰ ਪਾਉਣਗੇ। ਲੋਕੋ, ਕਿਸੇ ਨਾ ਕਿਸੇ ਲੋਟ ਪਹੁੰਚੋ। ਸਾਨੂੰ ਤਾਂ ਭਾਈ ਹੁਣ ਪਹੁੰਚਣ ਨਹੀਂ ਦਿੰਦੇ, ਹਾਊਸ ਅਰੈਸਟ ਕਰਿਆਗਾ, ਜਾਣ ਨਹੀਂ ਦਿੰਦੇ। ਹੁਣ ਇਹ ਵੀ ਆਪਦੇ ਭਰਾ, ਪੱਗਾਂ ਇਹਨਾਂ ਦੇ ਬੰਨੀਆਂ, ਪੱਗਾਂ ਸਾਡੇ ਬੰਨੀਆਂ ਨੇ ਯਾਰ, ਕੀ ਕਰੀਏ? ਜਾਂ ਤਾਂ ਇਹ ਚੀਨੀ ਹੁੰਦੇ, ਨੇਪਾਲੀ ਹੁੰਦੇ, ਫਿਰ ਤਾਂ ਇਹਨਾਂ ਨਾਲ ਲੜਦੇ ਵੀ ਚੰਗੇ ਲੱਗਦੇ। ਹੁਣ ਆਪ ਦੀ ਸਿੱਖ ਭਾਈ ਆ, ਸਿੱਖ ਨਾਲ ਸਿੱਖ ਲੜੇ, ਦਿੱਲੀ ਦਾ ਹੁਕਮ ਹੈ, ਸ਼ੋਭਾ ਨਹੀਂ ਦਿੰਦਾ। ਇਹ ਵੀ ਡਿਊਟੀ ਹੈ ਬੈਲਟ ਦੀ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਆਉਂਦੇ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਆਪਾਂ ਟੇਕਦੇ। ਜਾਂ ਤਾਂ ਇਹ ਕਿਸੇ ਹੋਰ ਗੁਰੂ ਪੀਰ ਨੂੰ ਮੰਨਦੇ ਨਾ, ਅਸੀਂ ਹੋਰ। ਇਹਨਾਂ ਦਾ ਹੁਕਮ ਵੱਜਿਆ, ਇਹਨਾਂ ਦਾ ਹੁਕਮ ਵਜਾਉਣਾ। ਜਿਹਦੀ ਖਾਈਏ ਬਾਜੀ ਉਹਦੀ ਭਰੀ ਹਾਜ਼ਰੀ। ਕੱਲ ਨੂੰ ਹੋਰ ਸਰਕਾਰ ਆ ਜੋਦਾ ਭਰਨਾ ਪਊਗਾ। ਬਟ ਯਾਰ ਉਹਨੂੰ ਚਾਹੀਦਾ ਬੰਦੇ ਨੂੰ ਜੋ ਉੱਪਰ ਬੈਠਾ ਕੁਰਸੀ ਤੇ ਵੀ ਆਹ ਰੰਗ ਜੇ ਵਾਲੇ ਕੰਮਾਂ ਤੇ ਨਾ, ਜਾਕਰ ਖਾਣੀ ਵਾਲੇ ਬੰਦੇ ਤੇ ਨਾ। ਤਾਰੂ ਸਿੰਘ ਦਾ ਐਡਾ ਜੋੜਾ ਸੀ, ਹਜੇ ਪਿਆ ਸਿਰ 'ਚ ਵੱਜ ਵੱਜ ਮੂੰਹ ਤੋਂ ਨਿਕਲਿਆਗਾ, ਸਿਰ 'ਚ ਵੱਜ ਵੱਜ ਮੂੰਹ ਤੋਂ ਨਿਕਲਿਆ। ਤਾਂ ਆ ਹਾਲ ਹੋਣਗੇ। ਲਓ ਭਾਈ ਬੋਲੋ, ਖਾਲਸਾ ਜੀ ਕਿਹਨੇ ਬੋਲਣਾ?
ਹਾਂਜੀ, ਵਾਹਿਗੁਰੂ
ਜਕਾਰੇ ਵੀ ਲਾ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਕੋਈ ਗੱਲ ਨਹੀਂ, ਫਿਰ ਉਹ ਬੋਲ ਦੇ ਵਿੱਚ।
ਮੈਂ ਚੱਲਿਆ, ਚੰਗਾ।
ਠੀਕ ਹੈ, ਓਕੇ ਓਕੇ। ਝਨੀਰ ਵੀ ਸਿੰਘ ਗ੍ਰਿਫਤਾਰ ਕਰ ਲਏ ਭਾਈ ਆਪਣੇ ਜਿਹੜੇ ਆਪਣੇ ਨਾਲ ਦਾ ਕਾਫਲਾ ਸੀ। ਤੇ ਕੱਲੋਂ ਵਾਲਿਆਂ ਨੂੰ ਮੇਰੀ ਬੇਨਤੀ ਹੈ, ਪ੍ਰਸ਼ਾਦਾ ਪਾਣੀ ਮੰਗਾ ਲਈਏ ਬਾਈ ਉਰੇ। ਬਾਈ ਇਹ ਸਾਜੋ ਸਾਹਿਬ, ਜਿਹੜਾ ਆਪਣਾ ਪ੍ਰਸ਼ਾਦਾ ਲੰਗਰ ਤਿਆਰ ਹੋਇਆ ਕਰਿਆ ਹੋਇਆ ਸੀ ਉੱਥੇ ਜਾਣ ਵਾਸਤੇ, ਤੇ ਉਰੇ ਬੰਦੇ ਬਾਹਲੇ ਹੁਣ ਮੇਰੇ ਘਰੇ ਇੰਨੀ ਗੱਲ ਕਰਤਾ ਕਿੱਥੇ।
ਨਹੀਂ ਨਹੀਂ, ਮੰਗਵਾਉਣਾ ਹੈਗਾ।
ਮੰਗਵਾਉਣਾ ਹੀ।
ਛੋਟੀ ਜ਼ਰੂਰੀ ਆ ਜੂਗਾ ਉਰੇ। ਇੱਥੇ ਬੰਦੇ ਬਾਹਲੇ ਹੁਣ ਇਹਨਾਂ ਨੂੰ ਪ੍ਰਸ਼ਾਦਾ ਕੋਈ ਨਹੀਂ ਰੋਕਦਾ ਪ੍ਰਸ਼ਾਦੇ ਨੂੰ। ਉਹ ਰੋਕਤਾ, ਉੱਥੋਂ ਜਾਣੋਂ ਰੋਕਤਾ। ਨਹੀਂ ਨਹੀਂ, ਕੋਈ ਨਹੀਂ। ਚੱਲ ਠੀਕ ਆ, ਉਹਨਾਂ ਨੂੰ ਕਹੋ ਉਰੇ ਗੱਲ ਕਰਾ ਦਿਓ ਐਸਐਚਓ ਸਾਹਿਬ ਨਾਲ ਵੀ ਉਰੇ ਉਰੇ ਇੱਥੇ ਪ੍ਰਸ਼ਾਦਾ ਇੱਥੇ ਲਿਆਓ। ਆਪਾਂ ਫਿਰ ਇਹਨਾਂ ਨੂੰ ਮੈਰੇ ਹੁਣ ਮੈਂ ਤਾਂ ਆਪ ਨੰਗ ਮਲੰਗਾ ਜਾਵਾਂ।
ਹਾਂ।
ਚਲੋ ਗੱਲ ਪੱਕੀ ਆ।
ਰੋਕ ਲੈਣਗੇ, ਕੁਝ ਨਹੀਂ ਹੁੰਦਾ, ਚਲੋ ਇਹਨਾਂ
ਚਲੋ ਵੀ ਚਲੋ,
ਇਹਨਾਂ ਦੀ ਤਾਕਤ
ਆਜੋ ਆਜੋ ਆਜੋ, ਪੱਗ ਲਾਹੂ, ਪੱਗ ਲਾਹੂ।
ਬੰਦੇ ਆਪਣਾ ਵੱਡਾ ਕਾਫਲਾ ਆਈ ਜਾਣ ਦਿਓ, ਵੱਡਾ ਕਾਫਲਾ ਆ ਜਾਣ ਦਿਓ, ਵੱਡਾ ਕਾਫਲਾ ਤੇ
ਕੋਈ ਗੱਲ ਨਹੀਂ ਬਾਈ, ਤੁਰਾਂਗੇ। ਜਿਹੜਾ ਕੁਝ ਆਪਣੇ ਹੋਇਆ ਉਹ ਕਰਾਂਗੇ। ਪੱਗ ਲਈ ਪੱਗ ਲਾਂਗੇ।
ਨਹੀਂ ਨਹੀਂ, ਐ ਆਪਾਂ ਇੰਨੇ ਠੰਡੇ ਵੀ ਨੇ, ਇਹਨਾਂ ਦਾ ਵੀ ਜ਼ੋਰ ਲਵਾਓ ਥੋੜਾ ਜਿਹਾ। ਅਸੀਂ ਜਾਂਦੇ ਰਹੇ ਹਾਂ ਜ਼ੋਰ ਥੋੜਾ ਥੋੜਾ।
ਚੱਲਾਂਗੇ,
ਸਬਰ ਰੱਖੋ, ਚੱਲਾਂਗੇ।
ਫਿਰ ਆਪਾਂ ਕਿੱਥੇ ਚੱਲਾਂ? ਕਾਫਲਾ ਤਾਂ ਆ ਜਾਂਦੇ ਆਪਣਾ ਸਾਰਾ।
ਦੇਖੋ sangrur ਜਾਵਾਂਗੇ, ਵੱਡੇ ਕਾਫਲੇ ਜਾਵਾਂਗੇ।
ਕੋਈ ਨਾ, ਆਪਣਾ ਕਾਫਲਾ ਇਕੱਠਾ ਬੜਾ ਜ਼ੋਰ ਜ਼ੋਰ ਜਮਾਇਸ਼ ਦਾ ਕਰ।
ਕਹਿੰਦੇ ਅਸੀਂ ਮਰਨ ਵਾਸਤੇ ਆਏ ਆ ਤੇ ਮਰਾਂਗੇ, ਜਾਂ ਮਰਾਂਗੇ ਜਾਂ ਮਾਰਾਂਗੇ।
ਗੱਲ ਕੱਲੇ ਭਾਨੇ ਸਿੱਧੂ ਦੀ ਨਹੀਂ, ਗੱਲ ਲੱਖੇ ਸਿਧਾਣੇ ਦੀ ਨਹੀਂ, ਗੱਲ ਅੰਮ੍ਰਿਤਪਾਲ ਦੀ।
ਆਜੋ ਆਪਾਂ ਬਹਿਣੇ ਯਾਰ, ਆਪਣੇ ਬੰਦੇ ਆਉਣ।
ਹਾਂ, ਆਇਓ, ਕਾਫਲਾ ਆਉਂਦਾ ਆਪਣਾ। ਬਾਬਾ ਆ ਫੋਨ ਫੜੋ।
ਜਾਣ ਨਹੀਂ ਦਿੰਦੇ ਯਾਰ।
ਕੋਈ ਗੱਲ ਨਹੀਂ, ਆਪਾਂ ਕੋਈ ਗੱਲ
ਭਾਲਦਾ ਇਹਦੇ ਪਿੱਛੋਂ ਲੱਗੋ।
ਕਾਲੇ,
ਕੋਈ ਗੱਲ ਨਹੀਂ, ਦੇਖਦੇ ਫਿਰ।
ਕਾਲੇ ਇੱਧਰ ਆਓ।
ਇੱਕ ਮਿੰਟ, ਆਜੋ ਆਜੋ, ਕੋਈ ਨਹੀਂ।
ਇਹਨੂੰ ਜਾਣਦਾ ਤੂੰ? ਜਾਣਦਾ ਉਹਨੂੰ ਤੂੰ? ਫੇਰ ਹੋਰ ਯਾਰ ਗੱਲ ਸਮਝਿਆ ਕਰੋ ਨਾ, ਆਪਦੇ ਬੰਦੇ ਦੀ ਗੱਲ ਸਮਝਦੇ, ਆਪਦੇ ਬੰਦੇ ਦੀ ਗੱਲ ਸਮਝਦੇ ਹੋ। ਜਾਣਦੇ ਉਹਨੂੰ ਤੁਸੀਂ? ਜਾਣਦੇ ਜਿਹਦੇ ਨਾਲ ਤੁਰੀ ਜਾਂਦੇ ਹੋ?
ਅੱਛਾ, ਉੱਥੇ ਲੈ ਕੇ ਜਾਣਾ।
ਹੈਂ, ਸਮਝਿਆ ਕਰੋ ਗੱਲ ਨੂੰ ਯਾਰ ਤੁਸੀਂ।
ਰੱਖਿਆ ਉੱਥੇ ਜਾਣਾ।
ਆਪਾਂ ਜੀ ਆਪਣੇ ਬੰਦਿਆਂ ਮੁਤਾਬਕ ਚੱਲੋ ਬਾਬਾ।
ਹੋਰ ਯਾਰ
ਗੱਡੀ ਦਾ
ਸਾਰੀ ਉਮਰ ਆਪਣੀ ਗੱਲ ਹੀ ਨਹੀਂ ਮੰਨਦੇ ਆਪਾਂ ਤਾਂ।
ਕੋਪੇ ਡਾਊ ਮੈਂ ਘੁਮਾ।
ਹਾਂ, ਤੁਸੀਂ ਸਾਰਾ ਕੁਝ ਦੇਖ ਹੀ ਲਿਆ। ਆ ਜਾਓ ਬਾਬਾ, ਅੰਦਰ ਆ ਜਾਓ ਸਾਰੇ।
ਅੰਦਰ ਆਓ, ਮੇਰੀ ਗੱਲ ਸੁਣ।
ਤੁਸੀਂ ਸਾਰਾ ਕੁਝ ਦੇਖ ਸਾਰਾ ਕੁਝ ਤੁਸੀਂ ਦੇਖ ਹੀ ਲਿਆ। ਆਪਣੇ ਸਿੰਘਾਂ ਦੀ ਥਾਂ ਥਾਈਂ ਤੇ ਆਪਣੇ ਜਥੇ ਫੜੋ ਫੜਾਈ ਹੋ ਰਹੀ ਹੈਗੀ ਤੇ ਤੁਸੀਂ ਦੇਖ ਹੀ ਲਿਆ ਇਹ ਸਰਕਾਰਾਂ ਕੀ ਕਰਨਾ ਚਾਹੁੰਦੀਆਂ ਨੇਗੀਆਂ। ਠੀਕ ਹੈ, ਇਹਨੂੰ ਕਿ- ਕਿਵੇਂ ਬਾਬਾ ਜੀ, ਦੱਸਿਓ।
ਬਾਬਾ ਚੱਕਿਆ ਸਿੰਘ ਉੱਥੇ। ਇਹ ਬਾਬਾ ਜੀ ਝਨੀਰ ਆਏ ਸੀਗੇ ਤੇ ਝਨੀਰ ਵੀ ਆਪਣੇ ਥਾਣੇ 'ਚ ਉੱਥੇ ਬਿਠਾ ਲਏ ਸਿੰਘ, ਚੱਕੀ ਜਾਂਦੇ ਆ, ਉੱਥੇ ਵੀ ਚੱਕ ਲਏ ਆਪਣੇ ਸਿੰਘ।
ਠੀਕ ਹੈ ਬਾਬਾ ਜੀ, ਚਲੋ।
ਉਹ ਬਾਈ ਜਾਣ ਨਹੀਂ ਦੇਣਾ, ਫਿਰ ਕੀ ਹੋਊਗਾ? ਨਹੀਂ ਤੂੰ ਗ੍ਰਿਫਤਾਰ ਕਰਵਾਉਣਾ ਬਸ ਮੈਂ ਬੈਠਾ ਰਹੇ ਕਾਹਦੇ ਵਾਸਤੇ ਰੌਲਾ ਪਾਈ ਜਾਂਦਾ ਜੋ ਫਿਰ ਤੂੰ ਨਹੀਂ ਹੁਣ ਨਿਕਲਦਾ ਕਿਉਂ?